ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅਕਾਲ ਉਸਤਤ ਬਾਣੀ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਪੰਦਰਾਂ ਪਾਠ ਆਪਾਂ ਸੰਪੂਰਨ ਕਰ ਲਏ ਸੀ। ਅੱਗੇ ਸ਼ੁਰੂ ਹੁੰਦਾ ਹੈ ਤਵੈ ਪ੍ਰਸਾਦ ਰੂਆ ਮਲ ਛੰਦ, ਰੂਆ ਮਲ ਛੰਦ। ਰੂਪ ਰਾਗ ਨ ਰੇਖ ਰੰਗ ਨ ਜਨਮ ਮਰਨ ਬਿਹੀਨ, ਆਦ ਅਨਾ ਆਦ ਨਾਥ ਅਗਾਧ ਪੁਰਖ ਸੋ ਧਰਮ ਕਰਮ ਪ੍ਰਬੀਨ। ਜੰਤਰ ਮੰਤਰ ਨ ਤੰਤਰ ਜਾ ਕੋ ਆਦ ਪੁਰਖ ਅਪਾਰ। ਹਸਤ ਕੀਟ ਬਿਖੈ ਬਸੈ ਸਭ ਠੌਰ ਮੈਂ ਨਿਰਧਾਰ। ਜਾਤ ਪਾਂਤ ਨ ਤਾਤ ਜਾ ਕੋ ਮੰਤਰ ਮਾਤ ਨ ਮਿੱਤਰ। ਸਰਬ ਠੌਰ ਬਿਖੈ ਰਮਿਓ ਜਿਹ ਚੱਕਰ ਚਿਹਨ ਨ ਚਿੱਤਰ। ਆਦ ਦੇਵ ਉਦਾਰ ਮੂਰਤ ਅਗਾਧ ਨਾਥ ਅਨੰਤ, ਆਦ ਅੰਤ ਨ ਜਾਣੀਐ ਅਬਖਾਦ। ਅਬਖਾਦ ਦੇਵ ਦੁਰੰਤ ਦੇਵ ਭੇਵ ਨ ਜਾਣਹੀ ਜਿਹ ਮਰਮ ਵੇਦ ਕਤੇਬ। ਸਨਕ ਔ ਸਨ ਕੇਸ ਨੰਦਨ ਪਾਵਹੀ ਨ ਅਸੇਬ। ਜਛ ਕਿੰਨਰ ਮਛ ਮਾਨਸ ਮੁਰਗ ਉਰਗ ਅਪਾਰ, ਨੇਤ ਨੇਤ ਪੁਕਾਰਹੀ। ਸੇਵ ਸਕਰ ਔ ਮੁਖ ਚਾਰ, ਸਰਬ ਸਪਤ ਪਤਾਰ ਕੇ ਤਰ। ਜਾਪਹੀ ਜਿਹ ਜਾਪ ਆਦ ਦੇਵ ਅਗਾਧ ਤੇਜ ਅਨਾਦ ਮੂਰਤ ਅਤਾਪ। ਜੰਤਰ ਮੰਤਰ ਨ ਆਵਈ ਕਰ, ਤੰਤਰ ਮੰਤਰ ਨ ਕੀਨ। ਸਰਬ ਠੌਰ ਰਹਿਓ ਬਿਰਾਜ ਤਿਰਾਜ ਰਾਜ ਪ੍ਰਬੀਨ। ਜਛ ਗੰਧਰਬ ਦੇਵ ਦਾਨੋ ਨ ਬ੍ਰਹਮ ਛਤਰੀਅਨ ਮਾਹਿ। ਬੈਸਨੰ ਕੇ ਬਿਖੈ ਬਿਰਾਜੈ ਸੂਦਰ ਭੀ ਵਹਿ ਨਾਹਿ। ਗੂੜ ਗੌੜ ਨ ਭੀਲ ਭੀਕਰ ਬ੍ਰਹਮ ਸੇਖ ਸਰੂਪ। ਰਾਤ ਦਿਵਸ ਨ ਮਧ ਉਰਦ ਨ ਭੂਮ ਆਕਾਸ ਅਨੂਪ। ਜਾਤ ਜਨਮ ਨ ਕਾਲ ਕਰਮ ਨ ਧਰਮ ਕਰਮ ਬਿਹੀਨ। ਤੀਰਥ ਜਾਤਰ ਨ ਦੇਵ ਪੂਜਾ ਗੋਰ ਕੇ ਨ ਅਧੀਨ। ਸਰਬ ਸਪਤ ਪਤਾਰ ਕੇ ਤਰ ਜਾਣੀਐ ਜਿਹ ਜੋਤ। ਸੇਸ ਨਾਮ ਸਹੰਸ ਫਨ ਨਹਿ ਨੇਤ ਪੂਰਨ ਹੋਤ। ਸੋਧ ਸੋਧ ਹਟੇ ਸਭੈ ਸੁਰ ਵਿਰੋਧ ਦਾਨਵ ਸਰਬ। ਗਾਏ ਗਾਏ ਕਟੇ ਗਾਏ ਗਾਏ ਹਟੇ ਗੰਧਰਬ ਗਵਾਏ ਕਿੰਨਰ ਗਰਭ। ਪੜਤ ਪੜਤ ਥਕੇ ਮਹਾਕਬ ਗੜਤ ਗਾੜ ਅਨੰਤ। ਹਾਰ ਹਾਰ ਕਹਿਓ ਸਭੂ ਮਿਲ ਨਾਮ ਨਾਮ ਤੁਰੰਤ। ਵੇਦ ਭੇਦ ਨਾ ਪਾਇਓ ਲਖਿਓ ਨਾ ਸੇਵ ਕਤੇਬ। ਦੇਵ ਦਾਨੋ ਮੂੜ ਮਾਨੋ ਜਛ ਨਾ ਜਾਣੈ ਜੇਬ। ਭੂਤ ਭਬ ਭਵਾਨ ਭੂਪਤ।
ਆਦ ਨਾਥ ਅਨਾਥ ਅਗਨ ਬਾਏ ਜਲੇ ਥਲੇ ਮਹਿ ਸਰਬ ਠੌਰ ਨਿਵਾਸ। ਦੇਹ ਗੇਹ ਨਾ ਨੇਹ ਸਨੇਹ ਅਬੇਹ ਨਾਥ ਅਜੀਤ। ਸਰਬ ਗੰਜਨ ਸਰਬ ਭੰਜਨ ਸਰਬ ਤੇ ਅਨਭੀਤ। ਸਰਬ ਕਰਤਾ ਸਰਬ ਹਰਤਾ ਸਰਬ ਦਿਆਲ ਅਦਵੇਖ। ਚੱਕਰ ਚਿਹਨ ਨਾ ਬਰਨ ਜਾਕੋ ਜਾਤ ਪਾਤ ਨਾ ਭੇਖ। ਸੰਗਤ ਜੀ ਨੂੰ ਭੇਖ ਉਚਾਰਨ ਕਰਨਾ। ਇਸ ਐਪ ਦੇ ਵਿੱਚ ਇਹ ਇੱਥੇ ਜਿਹੜਾ ਲਾ ਖੱਖੇ ਨੂੰ ਪਈ ਹੈ, ਭੱਬੇ ਨੂੰ ਲਾ ਹੈ, ਇਹ ਧਿਆਨ ਰੱਖਣਾ। ਪਾਤ ਨਾ ਭੇਖ ਰੂਪ ਰੇਖ। ਹੁਣ ਇੱਥੇ ਇਹ ਪਾਠ ਰੂਪ ਹੈ, ਇੱਥੇ ਰੱਪੂ ਲਿਖਿਆ ਹੋਇਆ ਹੈ। ਰੂਪ ਉਚਾਰਨ ਕਰਨਾ, ਰਾਰੇ ਦਲੈਂਕੜਾ ਉਚਾਰਨ ਕਰਨੀ ਹੈ। ਇੱਥੇ ਰੱਖੇ ਲਿਖਿਆ, ਇਹ ਜਿਹੜਾ ਪਾਠ ਹੈ ਰੇਖ ਹੈ, ਸ਼ੁੱਧ ਉਚਾਰਨ ਰੇਖ। ਰੂਪ ਰੇਖ ਨਾ ਰੰਗ ਜਾਕੋ, ਇਹਨੂੰ ਰੰਗ ਪੜ੍ਹਨਾ। ਇੱਥੇ ਇਸ ਐਪ ਦੇ ਵਿੱਚ ਇੱਥੇ ਥੋੜ੍ਹੀ ਮਿਸਟੇਕ ਆਈ ਹੋਈ ਹੈ, ਸੋ ਧਿਆਨ ਰੱਖਣਾ ਜਦੋਂ ਵੀ ਆਪਾਂ ਉਚਾਰਨ ਕਰਨਾ। ਰੂਪ ਰੇਖ ਨਾ ਰੰਗ ਜਾਕੋ, ਰਾਗ ਰੂਪ ਨਾ ਰੰਗ, ਸਰਬ ਲਾਇਕ ਸਰਬ ਘਾਇਕ, ਸਰਬ ਤੇ ਅਨਭੰਗ, ਸਰਬ ਦਾਤਾ ਸਰਬ ਗਿਆਤਾ, ਸਰਬ ਕੋ ਪ੍ਰਤਪਾਲ, ਦੀਨ ਬੰਦ ਦਿਆਲ ਸੁਆਮੀ, ਆਦ ਦੇਵ ਅਪਾਲ। ਦੀਨ ਬੰਦ ਦਿਆਲ ਸੁਆਮੀ, ਆਦ ਦੇਵ ਅਪਾਲ। ਸੋ ਸੰਗਤ ਜੀ, ਇੱਥੇ ਸੋਲਾਂ ਪਾਠ ਆਪਣੇ ਸੰਪੂਰਨ ਹੋ ਗਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।